ਕੌਮੀ ਇਨਸਾਫ ਮੋਰਚੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਹੁਣ ਇਨਸਾਫ ਦਿਵਾਉਣ ਦੇ ਲਈ ਸਿੱਖਾਂ ਨੂੰ ਲੈ ਕੇ ਮੰਤਰੀ ਕੁਲਦੀਪ ਧਾਲੀਵਾਲ ਨੇ ਭਰੋਸਾ ਦਿਵਾਇਆ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਕਈ ਮੰਗਾਂ ਨੂੰ ਲੈ ਕੇ ਅੱਜ ਸਾਨੂੰ ਮੰਗ ਪੱਤਰ ਦਿੱਤਾ ਗਿਆ ਤੇ ਜਿਸ ਦੇ ਦੌਰਾਨ ਕਈ ਮੰਗਾਂ ਸਾਡੇ ਅੱਗੇ ਰੱਖੀਆਂ ਗਈਆਂ ਤੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਨਾਲ ਗੱਲਬਾਤ ਹੋਈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਜੋ ਵੀ ਜਿਹੜਾ ਮੋਰਚਾ ਲੱਗਿਆ ਹੋਇਆ ਉਸ ਨੂੰ ਲੈ ਕੇ ਜੋ ਸਿੱਖ ਜਥੇਬੰਦੀਆਂ ਇਨਸਾਫ ਦੀ ਮੰਗ ਕਰ ਰਹੀਆਂ ਨੇ ਉਸ ਨੂੰ ਲੈ ਕੇ ਇਨਸਾਫ ਜ਼ਰੂਰ ਦਿੱਤਾ ਜਾਵੇਗਾ। ਸਿੱਖ ਜਥੇਬੰਦੀਆਂ ਨੂੰ ਫਿਰ ਤੋਂ ਯਕੀਨ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਦਿਵਾਇਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਮੰਤਰੀ ਕੁਲਦੀਪ ਧਾਲੀਵਾਲ ਦਾ ਹੋਰ ਕੀ ਕਹਿਣਾ ਹੈ।
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੁਹਾਡੇ ਕੋਲ ਭੇਜਿਆ, ਉਹਨਾਂ ਨੂੰ ਤੁਹਾਡੇ ਨਾਲ, ਤੁਹਾਡੀਆਂ ਮੰਗਾਂ ਦੇ ਨਾਲ ਪੂਰਨ ਜਿਹੜੀ ਹਮਦਰਦੀ ਹੈ। ਉਹਦੇ ਮੰਗਾਂ ਜਿਹੜੀਆਂ, ਮੈਂ ਸੀਐਮ ਸਾਹਿਬ ਨੂੰ ਪੁੱਛ ਕੇ ਆਇਆ ਸੀਗਾ ਕਿ ਆਪਾਂ ਇਹਨਾਂ ਮੰਗਾਂ ਤੇ ਵਿਚਾਰ ਕਰਨ ਵਾਸਤੇ ਬੈਠ ਕੇ ਜਥੇਬੰਦੀਆਂ ਦੇ ਨਾਲ, ਮੋਰਚੇ ਵਾਲੇ ਆਗੂਆਂ ਦੇ ਨਾਲ ਬੈਠ ਕੇ ਇਹ ਜਿਹੜੇ ਮਸਲੇ ਆ, ਜਿਹੜੇ ਜਾਇਜ਼ ਮਸਲੇ ਆ, ਜਿਨ੍ਹਾਂ ਦੇ ਵਿੱਚ ਕਾਨੂੰਨੀ ਅੜਚਨ ਹੋਵੇ ਨਾ ਹੋਵੇ, ਉਹ ਦੇਖ ਕੇ ਬੈਠ ਕੇ ਜਿਹੜੇ ਹੱਲ ਕੀਤੇ ਜਾਣ। ਸੋ ਮੈਂ ਸੀਐਮ ਸਾਹਿਬ ਵੱਲੋਂ ਆਪ ਨੂੰ ਭਰੋਸਾ ਦਿਵਾਉਣ ਆਇਆ ਕਿ ਤੁਸੀਂ ਜਲਦੀ ਹੀ ਸਰਕਾਰ ਦੇ ਨਾਲ ਬੈਠ ਕੇ, ਆਪਾਂ ਬੈਠ ਕੇ ਡਿਟੇਲ ਦੇ ਵਿੱਚ ਇਹਨਾਂ ਮਸਲਿਆਂ ਦੇ ਉੱਤੇ ਗੱਲ ਕਰਾਂਗੇ। ਸਰਕਾਰ ਇਹਨਾਂ ਮਸਲੇ ਦੇ ਪ੍ਰਤੀ ਪੂਰੀ ਗੰਭੀਰ ਹੈ ਔਰ ਪੂਰੀ ਹਮਦਰਦੀ ਰੱਖਦੀ ਹੈ। ਜਦੋਂ ਆਪਾਂ ਬੈਠਾਂਗੇ ਉਦੋਂ ਆਪਣਾ ਇਹ ਮਸਲੇ ਜਿਹੜੇ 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 ਅਸੀਂ ਹੱਲ ਕਰ ਸਕਦੇ ਹੋਏ ਅਸੀਂ ਕਰਾਂਗੇ, ਜਿਹੜੇ ਜਿਹੜੇ ਕੋਈ ਕੇਂਦਰ ਸਰਕਾਰ ਨੂੰ ਲਿਖ ਕੇ ਭੇਜਣੇ ਹੋਣਗੇ ਉਹ ਭੇਜਾਂਗੇ। ਸੋ ਮੈਂ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਇਹ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਹਮਦਰਦੀ ਦੇ ਨਾਲ ਤੁਹਾਡੇ ਨਾਲ ਬੈਠ ਕੇ ਅਗਲੇ ਦਿਨਾਂ ਦੇ ਵਿੱਚ, ਸੀਐਮ ਸਾਹਿਬ ਥੋੜੀ ਅਜੇ ਤਬੀਅਤ ਠੀਕ ਨਹੀਂ, ਅੱਜ ਥੋੜੇ ਮਿਲੇ ਹੋ, ਜਦੋਂ ਠੀਕ ਹੋ ਜਾਂਦੇ ਆ ਤੇ ਆਪਾਂ ਫਿਰ ਬੈਠ ਕੇ ਜਿਹੜਾ ਉਹ ਤੁਹਾਡੇ ਨਾਲ ਅਧਿਕਾਰੀਆਂ ਦੀ ਵੀ ਡਿਊਟੀ ਲਾਉਣਗੇ, ਸਾਡੀ ਜੇ ਮੰਤਰੀਆਂ ਦੀ ਲੱਗੂਗੀ ਸਾਡੀ ਵੀ ਲੱਗੂਗੀ ਤੇ ਅਸੀਂ ਵੀ ਆਵਾਂਗੇ।
ਜੇ ਐਡਵੋਕੇਟ ਜਨਰਲ ਸਾਹਿਬ ਉਹਨਾਂ ਦੀ ਲੋੜ ਪਊਗੀ ਤੇ ਉਹਨਾਂ ਨੂੰ ਵੀ ਸੱਦਾਂਗੇ। ਸੋ ਆਪਾਂ ਜਲਦੀ ਜਿਹੜਾ, ਮੈਂ ਤੁਹਾਨੂੰ ਬਸ ਇਹੀ ਭਰੋਸਾ ਦਿਵਾਉਣਾ ਚਾਹੁੰਦਾ ਕਿ ਤੁਹਾਡੀਆਂ ਮੰਗਾਂ ਪ੍ਰਤੀ ਸਰਕਾਰ ਜਿਹੜੀ ਹੈ ਗੰਭੀਰ ਹੈ ਔਰ ਅਸੀਂ ਹਰ ਤਰ੍ਹਾਂ ਤੁਹਾਡੀਆਂ ਮੰਗਾਂ ਦੇ ਉੱਤੇ ਵਿਚਾਰ ਕਰਾਂਗੇ, ਮੀਟਿੰਗ ਕਰਾਂਗੇ, ਤੁਹਾਨੂੰ ਵੀ ਬੁਲਾਵਾਂਗੇ ਔਰ ਚੰਗੇ ਸਿੱਟੇ ਜਿਹੜੇ ਉਹ ਵਧੀਆ ਨਿਕਲਣਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੁੱਖ ਮੰਤਰੀ ਸਾਹਿਬ ਨੇ ਭੇਜਿਆ, ਮੰਗਾਂ ਦਾ ਕਾਨੂੰਨੀ ਪੱਖ ਕੀ ਹੈ, ਮੰਗਾਂ ਦਾ ਸਿਆਸੀ ਪੱਖ ਜਾਂ ਦੂਜੇ ਪੱਖ ਕਿਹੜੇ ਕਿਹੜੇ ਆ, ਇਹ ਸਾਰੀਆਂ ਮੰਗਾਂ ਦੇ ਉੱਤੇ ਵਿਚਾਰ ਕਰਕੇ ਤੇ ਆਪਾਂ ਇਹਨਾਂ ਦੀਆਂ ਜਿਹੜੀਆਂ ਮੰਗਾਂ ਉਹਦਾ ਮਸਲਾ ਜਿਹੜਾ ਉਹ ਹੱਲ ਕਰਾਂਗੇ। ਇਹ ਮੈਂ ਉਹਨਾਂ ਨੂੰ ਆਪਣੇ ਮੋਰਚੇ ਵਾਲੇ ਸਾਥੀਆਂ ਨੂੰ ਜਿਹੜਾ ਉਹ ਵਿਸ਼ਵਾਸ ਦਵਾ ਕੇ ਆਇਆ ਕਿ ਸਰਕਾਰ ਉਹਨਾਂ ਦੇ ਨਾਲ ਪੂਰੀ ਹਮਦਰਦੀ ਰੱਖਦੀ ਹੈ, ਸਰਕਾਰ ਉਹਨਾਂ ਦੀਆਂ ਮੰਗਾਂ ਤੇ ਪੂਰੀ ਗੰਭੀਰ ਹੈ। ਇਹ ਮੈਂ ਕਹਿ ਕੇ ਆਇਆ ਔਰ ਜਲਦੀ ਆਪਾਂ ਇਹਨਾਂ ਦੇ ਨਾਲ ਮੀਟਿੰਗ ਜਿਹੜੀ ਉਹ ਕਰਾਂਗੇ।
ਧਾਲੀਵਾਲ ਸਾਹਿਬ ਕਹਿੰਦੇ ਕਿ ਸਖਤ ਕਾਨੂੰਨ ਬਣਨਾ ਚਾਹੀਦਾ ਬੇਅਦਬੀ ਦੇ ਮਸਲਿਆਂ ਨੂੰ ਲੈ ਕੇ, ਕਿਉਂਕਿ ਬਹੁਤ ਸਾਰੀ ਬੇਅਦਬੀਆਂ ਹੋ ਰਹੀਆਂ ਨੇ, ਉਹਨਾਂ ਮਸਲਿਆਂ ਨੂੰ ਲੈ ਕੇ ਸਖਤ ਕਾਨੂੰਨ ਬਣਾਇਆ ਜਾਵੇ।
ਦੇਖੋ, ਅਸੀਂ ਤਾਂ ਪਹਿਲਾਂ ਹੀ ਆਲਰੇਡੀ ਸਾਡੀ ਸਰਕਾਰ ਤਾਂ ਇਸ ਗੱਲ ਲਈ ਗੰਭੀਰ ਵੀ ਆ ਔਰ ਅਸੀਂ ਜਿੱਥੇ ਵੀ ਪਤਾ ਲੱਗਦਾ ਉੱਥੇ ਹੀ ਮਤਲਬ ਜਿਹੜਾ ਸਖਤੀ ਦੇ ਨਾਲ ਪੇਸ਼ ਆਉਂਦੇ ਆ।
ਹੂੰ ਹੂੰ
ਜੇ ਇਹ ਤੋਂ ਅੱਗੇ ਵੀ ਕਾਨੂੰਨ ਤੇ ਹੈਗੇ ਆ, ਕਾਨੂੰਨ ਨੂੰ ਲਾਗੂ ਕਰਨ ਦੀ ਗੱਲ ਹੈ, ਜੇ ਇਹਦੇ ਤੋਂ ਅੱਗੇ ਵੀ ਕੋਈ ਕਾਨੂੰਨ ਸਖਤ ਬਣਾਉਣਾ ਪਊ ਤੇ ਅਸੀਂ ਕਿਸੇ ਵੀ ਧਰਮ ਦੀ, ਕਿਸੇ ਵੀ ਧਰਮ ਗ੍ਰੰਥ ਦੀ ਜਿਹੜਾ ਕੋਈ ਬੰਦਾ ਉਹਦੇ ਨਾਲ ਕੋਈ ਗਲਤ ਕਾਰਵਾਈ ਕਰਦਾ, ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਹੂੰ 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 ਹੂੰ
ਜੇ ਲੋੜ ਪਊਗੀ ਤੇ ਕੋਈ ਨਹੀਂ, ਅਸੀਂ ਅਸੈਂਬਲੀ 'ਚ ਬੈਠ ਕੇ ਕੋਈ ਹੋਰ ਵੀ ਜੇ ਵਧੀਆ ਕੋਈ ਕਾਨੂੰਨ, ਪਹਿਲੀ ਗੱਲ ਤਾਂ ਲੋੜ ਹੀ ਨਹੀਂ, ਪਰ ਜੇ ਹੋਊਗੀ ਤਾਂ ਆਪਾਂ ਕੋਈ ਨਹੀਂ ਕਰਾਂਗੇ।
ਹੂੰ ਹੂੰ ਬੰਦੀ ਸਿੰਘਾਂ ਦੇ ਮਸਲੇ ਲੈ ਕੇ।
ਧਾਲੀਵਾਲ ਸਾਹਿਬ, ਰਵਨੀਤ ਬਿੱਟੂ ਜਿਹੜੇ ਨੇ ਜਦੋਂ ਕਾਂਗਰਸ 'ਚ ਸੀਗੇ, ਉਹ ਹਮੇਸ਼ਾ ਅਪੋਜ਼ ਕਰਦੇ ਰਹੇ ਸੀ ਮੋਰਚੇ ਨੂੰ, ਲੇਕਿਨ ਹੁਣ ਉਹ ਜਦੋਂ ਤੋਂ ਬੀਜੇਪੀ 'ਚ ਗਏ ਨੇ, ਉਹ ਕਹਿ ਰਹੇ ਨੇ ਕਿ ਮੈਂ ਬੰਦੀ ਸਿੰਘਾਂ ਦੇ ਨਾਲ ਆ, ਮੈਂ ਪੂਰਾ ਸਾਥ ਦੇਵਾਂਗਾ।
ਨਹੀਂ, ਕੋਈ ਨਹੀਂ, ਬਿੱਟੂ ਕੀ ਕਹਿੰਦਾ ਕੀ ਨਹੀਂ ਕਹਿੰਦਾ ਉਹਦੇ ਵਿਚਾਰ ਆ, ਸਾਡੇ ਆਪਣੇ ਵਿਚਾਰ ਆ ਸਰਕਾਰ ਦੇ।
ਹੂੰ ਹੂੰ
ਬਿੱਟੂ ਹੁਣੀ ਬੀਜੇਪੀ ਦੇ ਵਿੱਚ ਨੇ, ਉਹਨਾਂ ਦੇ ਆਪਣੇ ਖਿਆਲ ਆ, ਠੀਕ ਹੈ, ਜੇ ਉਹ ਨਾਲ ਆ ਤਾਂ ਉਹਨਾਂ ਨੂੰ ਵੀ ਸੈਂਟਰ 'ਚ ਗੱਲ ਕਰਨੀ ਚਾਹੀਦੀ ਹੈ।
ਹੂੰ
ਅਸੀਂ ਇੱਥੇ ਕਰਾਂਗੇ, ਉਹ ਸੈਂਟਰ 'ਚ ਕਰਨ, ਪਰ ਅਸੀਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਦੇ ਉੱਤੇ ਪੂਰੀ ਹਮਦਰਦੀ ਦੇ ਨਾਲ ਤੇ ਪੂਰੀ ਗੰਭੀਰਤਾ ਦੇ ਨਾਲ ਜਿਹੜਾ ਵਿਚਾਰ ਕਰਾਂਗੇ।
ਸਰ, ਅਗਲੀ ਮੀਟਿੰਗ ਕਦੋਂ ਹੋਣ ਵਾਲੀ ਹੈ? ਕੋਈ ਟਾਈਮ ਪੀਰੀਅਡ, ਕੋਈ ਟਾਈਮ ਬਾਉਂਡ
ਕੋਈ ਮੀਟਿੰਗ ਦਾ ਸਮਾਂ
ਅਸੀਂ
ਕੀਤਾ?
ਰੱਖਿਆ ਗਿਆ ਇਹਨਾਂ ਦੇ ਨਾਲ ਕੋਈ?
ਜਲਦੀ, ਕਿਉਂਕਿ ਅਜੇ ਸੀਐਮ ਸਾਹਿਬ ਦੀ ਸਿਹਤ ਥੋੜੀ ਠੀਕ ਨਹੀਂ, ਜਲਦੀ ਅਸੀਂ ਮੀਟਿੰਗ ਦਾ ਸਮਾਂ ਜਿਹੜਾ ਇਹਨਾਂ ਨੂੰ ਦੱਸਾਂਗੇ।
ਹੂੰ ਹੂੰ
ਅਗਲੀ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਸ਼ਾਮਿਲ ਰਹਿਣਗੇ?
ਨਹੀਂ, ਜ਼ਰੂਰੀ ਨਹੀਂ ਕਿ ਸਾਡੇ ਅਧਿਕਾਰੀ ਆ ਜਾਣਗੇ ਕਿ ਉਹ ਮੰਤਰੀਆਂ ਦੀ ਡਿਊਟੀ ਲੱਗ ਜੂ, ਕੋਈ ਜ਼ਰੂਰੀ ਨਹੀਂ ਕਿ ਮੁੱਖ ਮੰਤਰੀ ਸਾਹਿਬ ਆਉਣਗੇ।
ਹੂੰ।
ਜਦੋਂ ਕਦੇ ਲੋੜ ਪਊ ਤੇ ਆ ਵੀ ਜਾਣਗੇ, ਉਹ ਪੰਜਾਬ ਦੇ ਮੁੱਖ ਮੰਤਰੀ, ਐਡੀ ਕੋਈ ਗੱਲ ਨਹੀਂ। ਪਰ ਉਹਦੇ ਤੋਂ ਪਹਿਲਾਂ ਕਿਉਂਕਿ ਇਹ ਮਸਲੇ ਜਿਹੜੇ ਕਾਨੂੰਨੀ ਜ਼ਿਆਦੇ ਆ, ਇਹ ਅਧਿਕਾਰੀਆਂ ਦੇ ਨਾਲ, ਐਡਵੋਕੇਟ ਜਨਰਲ ਦੇ ਨਾਲ ਜ਼ਿਆਦਾ ਸੰਬੰਧ ਰੱਖਦੇ ਆ, ਗ੍ਰਹਿ ਮੰਤਰਾਲੇ ਦੇ ਨਾਲ ਜ਼ਿਆਦਾ ਸੰਬੰਧ ਰੱਖਦੇ ਆ। ਇਸ ਕਰਕੇ ਗ੍ਰਹਿ ਮੰਤਰਾਲੇ ਦੇ ਨਾਲ ਸੰਬੰਧਿਤ ਅਧਿਕਾਰੀ ਜਿਹੜੇ ਆ ਉਹ ਇਹਨਾਂ ਮੀਟਿੰਗਾਂ ਦੇ ਸ਼ਾਮਲ ਹੋਣੇ ਜ਼ਰੂਰੀ ਆ, ਉਹਨਾਂ ਦੇ ਨਾਲ ਆਪਾਂ ਇਹਨਾਂ ਦੀਆਂ ਮੀਟਿੰਗਾਂ ਕਰਾਵਾਂਗੇ।
ਠੀਕ।
ਜੀ।